2025 ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਔਰ mehatpur ਤੋਂ jagraon road ਦੀ ਇਹ ਤਸਵੀਰ ਹੈ। ਦਰਿਆ ਸਤਲੁਜ ਦਾ ਜਲ ਪੱਧਰ ਕਾਫੀ ਜ਼ਿਆਦਾ ਵੱਧ ਰਿਹਾ ਹੈ। ਤਾਂ ਵੱਡੀ ਅਪਡੇਟ ਦੇ ਰਿਹਾ ਕਿ ਹਰੀਕੇ ਹੈੱਡ ਤੋਂ 1,85,000 ਕਿਊਸਕ ਪਾਣੀ ਦਰਿਆ ਦੇ ਵਿੱਚ ਛੱਡਿਆ ਜਾਵੇਗਾ, ਜੋ ਕਿ ਨੀਵੇਂ ਇਲਾਕੇ ਨੇ, ਫਿਰੋਜ਼ਪੁਰ, ਫਾਜ਼ਿਲਕਾ ਜਾਂ ਕਿ ਹੋਰ ਨੇ, ਉੱਥੇ ਕਾਫੀ ਜ਼ਿਆਦਾ ਤਬਾਹੀ ਮਚਾਏਗਾ। ਤੇ ਜਿੰਨੇ ਵੀ ਨਾਲ ਜੁੜੇ ਹੋ, ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ ਕਿ ਅਗਲਾ ਏਰੀਆ ਸੂਚਿਤ ਹੋ ਜਾਵੇ। ਤਾਂ ਉੱਥੇ ਪ੍ਰਸ਼ਾਸਨ ਨੇ ਵੱਡੇ ਪੁਖਤਾ ਇੰਤਜ਼ਾਮ ਵੀ ਕਰ ਲਏ ਨੇ, ਸਕੂਲਾਂ ਦੇ ਵਿੱਚ ਛੁੱਟੀ ਕਰ ਦਿੱਤੀ ਹੈ ਔਰ ਦੂਜੇ ਪਾਸੇ ਪ੍ਰਸ਼ਾਸਨ ਨੇ ਅਲਰਟ ਵੀ ਜਾਰੀ ਕਰ ਦਿੱਤਾ ਹੈ ਕਿ ਦਰਿਆਵਾਂ ਦੇ ਕੰਢਿਆਂ 'ਤੇ ਤੁਸੀਂ ਨਾ ਜਾਓ। ਤਾਂ ਵੱਡੀ ਅਪਡੇਟ ਇਸ ਵਕਤ ਦੀ ਹੈ ਕਿ ਦਰਿਆ ਸਤਲੁਜ ਦੇ ਵਿੱਚ 1,85,000 ਕਿਊਸਕ ਪਾਣੀ ਛੱਡਿਆ ਜਾ ਚੁੱਕਿਆ ਹੈ ਹਰੀਕੇ ਹੈੱਡ ਤੋਂ। ਤਾਂ ਇਹ ਪਾਣੀ ਅੱਗੇ ਜਾ ਕੇ ਫਿਰੋਜ਼ਪੁਰ, ਫਾਜ਼ਿਲਕਾ ਜਾਂ ਕਿੰਨੇ ਵੀ ਨੀਵੇਂ ਇਲਾਕੇ ਜਿੱਥੇ ਪਹਿਲਾਂ ਹੀ ਹੜ੍ਹ ਆਇਆ ਹੋਇਆ, ਉੱਥੇ ਕਾਫੀ ਜ਼ਿਆਦਾ ਤਬਾਹੀ ਮਚਾਏਗਾ। ਤਾਂ ਸਵੇਰ ਦੀਆਂ ਤਸਵੀਰਾਂ ਨੇ, ਸਵੇਰ ਦੀਆਂ ਤਸਵੀਰਾਂ, ਕਾਫੀ ਜ਼ਿਆਦਾ ਪਾਣੀ ਦਰਿਆ ਸਤਲੁਜ ਦੇਖ ਸਕਦੇ ਹੋ ਔਰ ਬਾਰਿਸ਼ ਵੀ ਪੈ ਰਹੀ ਹੈ। ਮੌਸਮ ਵਿਭਾਗ ਨੇ ਅਲਰਟ ਜਾਰੀ ਕਰ ਦਿੱਤਾ ਹੈ ਕਿ ਅੱਜ ਵੀ ਬਾਰਿਸ਼ ਹੋਵੇਗੀ, ਜਿਸ ਤਰ੍ਹਾਂ ਕੱਲ੍ਹ ਬਾਰਿਸ਼ ਹੋਈ ਹੈ। ਯੈਲੋ ਅਲਰਟ ਜਾਰੀ ਕਰ ਦਿੱਤਾ ਹੈ। ਯੈਲੋ ਅਲਰਟ ਦਾ ਮਤਲਬ ਹੁੰਦਾ ਕਿ ਦਰਿਆਵਾਂ ਦੇ ਕੰਢਿਆਂ ਤੋਂ ਤੁਸੀਂ ਦੂਰ ਰਹੋ, ਕਿ ਦਰਿਆਵਾਂ ਦਾ ਜਲ ਪੱਧਰ ਕਾਫੀ ਜ਼ਿਆਦਾ ਵੱਧ ਸਕਦਾ ਹੈ। ਜਿੰਨੇ ਵੀ ਨਾਲ ਜੁੜੇ, ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਜਾਣਕਾਰੀ ਅੱਗੇ ਪਹੁੰਚਾਉਣੀ ਬਹੁਤ ਲਾਜ਼ਮੀ ਹੈ, ਕਿਉਂਕਿ ਫਾਜ਼ਿਲਕਾ, ਫਿਰੋਜ਼ਪੁਰ ਏਰੀਆ ਪਹਿਲਾਂ ਹੀ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ। ਤਾਂ ਹੁਣ ਦਰਿਆ ਦੇ ਵਿੱਚ 1,85,000 ਕਿਊਸਕ ਪਾਣੀ ਹਰੀਕੇ ਹੈੱਡ ਤੋਂ ਜੋ ਛੱਡਿਆ ਗਿਆ, ਉਹ ਕਾਫੀ ਜ਼ਿਆਦਾ ਤਬਾਹੀ ਮਚਾਏਗਾ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਦਰਿਆ ਸਤਲੁਜ ਦਾ ਜਲ ਪੱਧਰ ਕਿਸ ਤਰ੍ਹਾਂ ਠਾਠਾਂ ਮਾਰਦਾ ਪਾਣੀ, ਚਾਰੇ ਪਾਸੇ ਪਾਣੀ ਪਾਣੀ ਹੈ ਔਰ ਕਈ ਥਾਵਾਂ ਤੇ ਦਰਿਆ ਨੇ ਢਾਹ ਯਾਨੀ ਕਿ ਖੋਰਾ ਲਾ ਲਿਆ, ਬੰਨਾਂ ਨੂੰ ਖਤਰਾ ਪੈ ਚੁੱਕਿਆ ਹੈ। ਤਾਂ ਵੱਡੀ ਅਪਡੇਟ ਇਸ ਵਕਤ ਦੀ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੁਣ ਵੱਧ ਰਿਹਾ। ਜੇਕਰ ਕੱਲ੍ਹ ਦੀ ਗੱਲ ਕਰੀਏ ਤਾਂ ਇਹ ਪਾਣੀ ਸੀ ਜੋ 8 ਵਜੇ ਘਟਿਆ ਸੀ। ਇਹ ਗੱਲ ਕੀ ਹੈ ਕਿ ਪਾਣੀ 8 ਵਜੇ ਘਟਿਆ ਸੀ, ਉਹ ਕਿੰਨਾ ਘਟਿਆ ਸੀ ਉਹ ਵੀ ਦੱਸਦੇ ਹਾਂ। ਤਕਰੀਬਨ ਅੱਧਾ ਫੁੱਟ ਪਾਣੀ ਘਟਿਆ ਸੀ, ਪਰ ਉਸ ਤੋਂ ਬਾਅਦ ਇਹ ਜਲ ਪੱਧਰ ਰਾਤ ਨੂੰ 11 ਵਜੇ ਫਿਰ ਵਧਣਾ ਸ਼ੁਰੂ ਹੋ ਚੁੱਕਿਆ। ਤਾਂ ਹੁਣ ਪਾਣੀ ਦੀ ਸਪੀਡ, ਪਾਣੀ ਦੀ ਫਲੋ ਇੱਕ ਵਾਰ ਤੋਂ ਫੇਰ ਤੇਜ਼ ਹੋ ਚੁੱਕਿਆ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਅਗਲੇ ਜੋ ਨੀਵੇਂ ਇਲਾਕੇ ਨੇ ਉਹਨਾਂ ਤੱਕ ਇਹ ਸਾਰੀ ਜਾਣਕਾਰੀ ਪਹੁੰਚ ਸਕੇ। ਦਰਿਆ ਸਤਲੁਜ ਦਾ ਜਲ ਪੱਧਰ ਅੱਧਾ ਫੁੱਟ ਘਟਣ ਤੋਂ ਬਾਅਦ ਰਾਤ ਫਿਰ ਹੁਣ 11 ਵਜੇ ਵਧਣਾ ਸ਼ੁਰੂ ਹੋ ਚੁੱਕਿਆ ਔਰ ਹੁਣ ਪਾਣੀ ਬਹੁਤ ਜ਼ਿਆਦਾ ਹੈ। ਲਗਾਤਾਰ ਪਾਣੀ ਦਰਿਆ ਸਤਲੁਜ ਦਾ ਵੱਧ ਰਿਹਾ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜਿੰਨੇ ਵੀ ਦਰਸ਼ਕ ਨਾਲ ਜੁੜੇ ਹੋ, ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ ਔਰ ਜੋ ਨਵੇਂ ਜੁੜੇ ਆ ਉਹਨਾਂ ਦੀ ਜਾਣਕਾਰੀ ਲਈ ਦੱਸ ਦੇਵਾਂ ਕਿ ਦਰਿਆ ਸਤਲੁਜ ਦੇ ਵਿੱਚ 1,85,000 ਕਿਊਸਿਕ ਪਾਣੀ ਹਰੀਕੇ ਹੈੱਡ ਤੋਂ ਛੱਡਿਆ ਜਾ ਚੁੱਕਿਆ। ਇਹ ਪਾਣੀ ਬਿਆਸ ਅਤੇ ਸਤਲੁਜ ਦਾ ਉੱਥੇ ਇਕੱਠਾ ਹੁੰਦਾ ਹੈ ਤੇ ਅੱਗੇ ਜਾ ਕੇ ਕਾਫੀ ਜ਼ਿਆਦਾ ਇਹ ਤਬਾਹੀ ਮਚਾਇਆ। ਤਾਂ ਵੱਡੀ ਅਪਡੇਟ, ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਿਆ। ਤਾਂ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ। ਵੱਡੀ ਅਪਡੇਟ ਕਿ ਦਰਿਆ ਸਤਲੁਜ ਦਾ ਜਲ ਪੱਧਰ ਵੱਧ ਚੁੱਕਿਆ ਹੈ। ਹਰੀਕੇ ਹੈੱਡ ਤੋਂ 1,85,000 ਕਿਊਸਿਕ ਪਾਣੀ ਛੱਡਿਆ ਜਾ ਚੁੱਕਿਆ ਹੈ। ਇਹ ਪਾਣੀ ਅੱਗੇ ਫਾਜ਼ਿਲਕਾ, ਫਿਰੋਜ਼ਪੁਰ ਦੇ ਵਿੱਚ ਤਬਾਹੀ ਮਚਾਏਗਾ। ਉੱਥੇ ਪ੍ਰਸ਼ਾਸਨ ਨੇ ਹਾਈ ਅਲਰਟ ਜਾਰੀ ਕਰ ਦਿੱਤਾ ਹੈ ਕਿ ਦਰਿਆਵਾਂ ਦੇ ਨੇੜੇ ਨਾ ਜਾਓ। ਜੋ ਦਰਿਆਵਾਂ ਦੇ ਅੰਦਰ ਬੈਠੇ ਸੀ ਜਾਂ ਬਾਹਰ ਬੈਠੇ ਸੀ ਜਾਂ ਦੂਰ ਦੁਰਾਡੇ ਬੈਠੇ ਸੀ, ਉਹਨਾਂ ਨੂੰ ਵੀ ਦੂਰ ਰਹਿਣ ਔਰ ਪ੍ਰਸ਼ਾਸਨ ਨੇ ਉਹਨਾਂ ਨੂੰ ਉੱਥੋਂ ਕੱਢਣਾ ਸ਼ੁਰੂ ਕਰ ਦਿੱਤਾ। ਤਾਂ ਉੱਥੋਂ ਦੇ ਡਿਪਟੀ ਕਮਿਸ਼ਨਰ ਨੇ ਵੀ ਵੱਡੀਆਂ ਹਦਾਇਤਾਂ ਜਾਰੀ ਕਰ ਦਿੱਤੀਆਂ ਹੈ ਕਿ ਸਕੂਲਾਂ ਦੇ ਵਿੱਚ ਵੀ ਛੁੱਟੀ ਕਰ ਦਿੱਤੀ ਹੈ। ਤਾਂ ਇੱਕ ਵਾਰ ਫਿਰ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਸਕਦਾ ਹੈ। ਤੇ ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤਾਂ ਇਹ ਤਸਵੀਰ ਤੁਸੀਂ ਜੋ ਦੇਖ ਰਹੇ ਹੋ ਦਰਿਆ ਸਤਲੁਜ ਦੀ mehatpur ਤੋਂ jagraon ਰੋਡ ਦੀ ਹੈ। ਤਾਂ ਵੱਡੀਆਂ ਤਸਵੀਰਾਂ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿ ਚਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆਵੇਗਾ। ਤਾਂ ਬ੍ਰੇਕਿੰਗ ਨਿਊਜ਼ ਇਸ ਟਾਈਮ ਦੀ ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਿਹਾ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੁਣ ਫੇਰ ਵਧਣਾ ਸ਼ੁਰੂ ਹੋ ਚੁੱਕਿਆ। ਕੱਲ੍ਹ 8 ਵਜੇ ਦਰਿਆ ਸਤਲੁਜ ਦਾ ਜਲ ਪੱਧਰ ਘਟਿਆ ਸੀ, ਇਸ 'ਚ ਕੋਈ ਦੋ ਰਾਵਾਂ ਨਹੀਂ ਹੈ। ਗੱਲ ਸਾਫ਼ ਹੈ ਕਿ ਕੱਲ੍ਹ 8 ਵਜੇ ਦਰਿਆ ਸਤਲੁਜ ਦਾ ਜਲ ਪੱਧਰ 8 ਵਜੇ ਅੱਧਾ ਫੁੱਟ ਘਟਿਆ ਸੀ, ਪਰ ਉਸ ਤੋਂ ਬਾਅਦ 11 ਵਜੇ ਫਿਰ ਪਾਣੀ ਵਧਣਾ ਸ਼ੁਰੂ ਹੋ ਚੁੱਕਿਆ ਹੈ ਤੇ ਹੁਣ ਪਾਣੀ ਕਾਫੀ ਜ਼ਿਆਦਾ ਵੱਧ ਚੁੱਕਿਆ ਹੈ। ਤਾਂ ਹਰੀਕੇ ਹੈੱਡ ਤੋਂ 1,85,000 ਕਿਊਸਿਕ ਪਾਣੀ ਦਰਿਆ ਦੇ ਵਿੱਚ ਛੱਡਿਆ ਜਾ ਚੁੱਕਿਆ ਹੈ। ਇਹ ਪਾਣੀ ਅੱਗੇ ਫਿਰੋਜ਼ਪੁਰ, ਫਾਜ਼ਿਲਕਾ ਏਰੀਏ ਦੇ ਵਿੱਚ ਕਾਫੀ ਜ਼ਿਆਦਾ ਤਬਾਹੀ ਮਚਾਏਗਾ, ਕਿਉਂਕਿ ਲਗਾਤਾਰ ਬਾਰਿਸ਼ ਹੋ ਰਹੀ ਹੈ। ਟੋਏ ਖੱਡੇ, ਸੜਕਾਂ ਤਾਂ ਪਹਿਲੇ ਪਾਣੀ ਨਾਲ ਭਰ ਚੁੱਕੇ ਆ ਔਰ ਇਹ ਪਾਣੀ ਅੱਗੇ ਅੱਗੇ ਹੋਰ ਤਬਾਹੀ ਮਚਾਏਗਾ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ। ਵੀਡੀਓ ਨੂੰ ਚੱਲਦੇ ਚੱਲਦੇ ਮੈਂ ਵਾਰ-ਵਾਰ ਕਹਿ ਰਿਹਾ ਕਿ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਇਹ ਜਾਣਕਾਰੀ ਅੱਗੇ ਪਹੁੰਚਾਉਣੀ ਲਾਜ਼ਮੀ ਹੈ, ਜ਼ਰੂਰੀ ਹੈ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਵੀਡੀਓ ਨੂੰ ਚੱਲਦੇ ਚੱਲਦੇ ਮੈਂ ਵਾਰ-ਵਾਰ ਕਹਿ ਰਿਹਾ ਕਿ ਸ਼ੇਅਰ ਕਰ ਦਿਓ। ਅਜੇ ਪਾਣੀ ਇੱਥੇ ਹੁਣੇ ਹੀ ਪਹੁੰਚਿਆ ਹੈ, ਤਾਂ ਅਗਲੇ ਜੋ ਕਿੰਨੇ ਵੀ ਪਿੰਡ ਨੇ ਜਾਂ ਫਿਰ ਅੱਗੇ ਕੋ ਘਰ ਨੇ, ਉਹ ਅਲਰਟ ਹੋ ਜਾਣ, ਉਹ ਸੂਚਿਤ ਹੋ ਜਾਣ। ਤੇ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ। ਦਰਿਆ ਸਤਲੁਜ ਦਾ ਜਲ ਪੱਧਰ ਕੱਲ੍ਹ ਰਾਤ 8 ਵਜੇ ਘਟਿਆ ਸੀ, ਪਰ ਉਸ ਤੋਂ ਬਾਅਦ ਫੇਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਭਾਖੜਾ ਦਾ ਲੈਵਲ 1670.2 ਹੋ ਚੁੱਕਿਆ ਹੈ। ਭਾਖੜਾ ਦਾ ਜੋ ਲੈਵਲ ਸੀ 16.70 1670.2 ਹੋ ਚੁੱਕਿਆ ਹੈ। ਤਾਂ ਭਾਖੜਾ ਦਾ ਲੈਵਲ ਵੀ ਲਗਾਤਾਰ ਵੱਧ ਰਿਹਾ ਹੈ। ਜਿੱਥੇ ਬਿਆਸ ਦਰਿਆ ਉਫਾਨ ਤੇ ਹੈ, ਉੱਥੇ ਹੁਣ ਸਤਲੁਜ ਵੀ ਉਫਾਨ ਤੇ ਹੈ। ਤਾਂ ਵੱਡੀ ਤਸਵੀਰ ਤੁਹਾਡੇ ਸਾਹਮਣੇ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਇਹ ਕੱਲ੍ਹ ਪਾਣੀ ਵਧਣਾ ਸ਼ੁਰੂ ਹੋਇਆ ਸੀ, ਪਰ ਰਾਤ ਨੂੰ 8 ਵਜੇ ਪਾਣੀ ਘਟ ਗਿਆ ਸੀ, ਪਰ ਉਸ ਤੋਂ ਬਾਅਦ 11 ਵਜੇ ਪਾਣੀ ਫਿਰ ਵਧਣਾ ਸ਼ੁਰੂ ਹੋ ਗਿਆ ਤੇ ਲੋਕਾਂ ਦੇ ਪਪੂਲਰ ਜ਼ਮੀਨਾਂ ਇਸ ਤਰ੍ਹਾਂ ਹਾਲ ਹੋ ਚੁੱਕਾ ਹੈ ਕਿ ਸ਼ਬਦਾਂ ਦੇ ਵਿੱਚ ਹੁਣ ਬਿਆਨ ਨਹੀਂ ਕੀਤਾ ਜਾ ਸਕਦਾ। ਵੱਡੀ ਤਬਾਹੀ ਹੈ। ਸਾਹਮਣੇ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਜੋ ਪਪੂਲਰ ਸੀ ਤਕਰੀਬਨ 2.5 ਤੋਂ 3 ਕਿੱਲੇ ਦਰਿਆ ਦੇ ਵਿੱਚ ਡਿੱਗ ਚੁੱਕੇ ਹੈ ਤੇ ਲਗਾਤਾਰ ਖੋਰਾ ਲਾਇਆ ਹੋਇਆ, ਦਰਿਆ ਅੱਗੇ ਵੱਧ ਰਿਹਾ। ਪਾਣੀ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੁੰਦਾ। ਉਹ ਗੱਲ ਬਿਲਕੁਲ ਸੱਚ ਹੈ ਕਿ ਦਰਿਆ ਸਤਲੁਜ ਹੁਣ ਲਗਾਤਾਰ ਤਬਾਹੀ ਮਚਾ ਰਿਹਾ। ਤਾਂ ਤੁਸੀਂ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ। ਬਾਰਿਸ਼ ਹੁਣ ਵੀ ਪੈ ਰਹੀ ਹੈ, ਤਾਂ ਬਾਰਿਸ਼ ਦੇ ਵਿੱਚ ਤੁਹਾਡੇ ਲਈ ਵੱਡੀ ਜਾਣਕਾਰੀ ਲੈ ਕੇ ਹਾਜ਼ਰ ਹਾਂ ਕਿ ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, mehatpur ਤੋਂ ਜਾਂਦੇ jagraon ਰੋਡ ਦੀਆਂ ਨੇ ਤਸਵੀਰਾਂ। ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿ ਦਰਿਆ ਸਤਲੁਜ ਦਾ ਜਲ ਪੱਧਰ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਤਾਂ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ। ਸਪੀਡ ਤੁਸੀਂ ਆਵਾਜ਼ ਚੈੱਕ ਕਰ ਸਕਦੇ ਹੋ, ਸਪੀਡ ਤੇ ਆਵਾਜ਼ ਬਹੁਤ ਹੈ। ਜਿੰਨੇ ਦਰਸ਼ਕ ਨਵੇਂ ਜੁੜੇ ਆ ਉਹਨਾਂ ਨੂੰ ਦੱਸ ਦੇਵਾਂ ਕਿ ਹਰੀਕੇ ਹੈੱਡ ਤੋਂ 1,85,000 ਕਿਊਸਕ ਪਾਣੀ ਦਰਿਆ ਦੇ ਵਿੱਚ ਛੱਡਿਆ ਜਾ ਚੁੱਕਿਆ ਹੈ, ਜਿਹੜਾ ਅੱਗੇ ਫਿਰੋਜ਼ਪੁਰ, ਫਾਜ਼ਿਲਕਾ ਇਲਾਕੇ ਨੇ, ਉੱਥੇ ਪਹਿਲਾਂ ਹੀ ਹੜ੍ਹ ਆਇਆ ਹੋਇਆ, ਕਿਉਂਕਿ ਬਿਆਸ ਦਰਿਆ ਅਤੇ ਸਤਲੁਜ ਉੱਥੇ ਇਕੱਠਾ ਹੋ ਜਾਂਦਾ ਤਾਂ ਉੱਥੇ ਕਾਫੀ ਜ਼ਿਆਦਾ ਤਬਾਹੀ ਮਚਾਏਗਾ। ਤਾਂ ਜਿੰਨੇ ਵੀ ਦਰਸ਼ਕ ਜੁੜੇ ਹੋ, ਚਲਦੇ ਚਲਦੇ ਗਰੁੱਪਾਂ ਦੇ ਵਿੱਚ, ਫੇਸਬੁੱਕ 'ਤੇ ਜਿੱਥੇ ਵੀ ਤੁਹਾਡਾ ਸੋਰਸ ਹੈ ਉਹ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਵੱਡੀ ਅਪਡੇਟ ਤੁਹਾਨੂੰ ਦੇ ਰਿਹਾ। ਇਹੀ ਦਰਿਆ ਸਤਲੁਜ ਅੱਗੇ ਜਾ ਕੇ ਫਿਰ ਕਹਿਰ ਮਚਾਏਗਾ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਜਿੰਨੇ ਵੀ ਦਰਸ਼ਕ ਜੁੜੇ ਹੋਏ, ਵਾਰ-ਵਾਰ ਮੈਂ ਬੇਨਤੀ ਕਰਦਾ, ਹੱਥ ਜੋੜ ਕੇ ਬੇਨਤੀ ਕਰਦਾ ਕਿ ਜਾਣਕਾਰੀ ਅੱਗੇ ਪਹੁੰਚਾਉਣੀ ਬਹੁਤ ਲਾਜ਼ਮੀ ਹੈ, ਬਹੁਤ ਜ਼ਰੂਰੀ ਹੈ। ਜੇਕਰ ਮੈਂ ਬਾਰਿਸ਼ ਦੇ ਵਿੱਚ ਇਹ ਵੀਡੀਓ ਕਰ ਰਿਹਾ ਤਾਂ ਤੁਸੀਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਕਰਨੀ, ਇਹ ਸ਼ੇਅਰ ਕਰਨੀ ਬਹੁਤ ਜ਼ਿਆਦਾ ਲਾਜ਼ਮੀ ਜ਼ਰੂਰੀ ਹੈ। ਕਾਰਨ ਹੈ ਕਿਉਂਕਿ ਅਸੀਂ ਇਸ ਦਰਿਆ ਤੋਂ ਬਹੁਤ ਵਾਰ ਅਸੀਂ ਜਾਣੂ ਹਾਂ, ਸਾਨੂੰ ਪਤਾ ਹੈ ਕਿੰਨਾ ਪਾਣੀ ਵੱਧ ਰਿਹਾ ਹੈ। ਕਿਸਾਨਾਂ ਦੇ ਪੁੱਤ ਕਿਸਾਨਾਂ ਦੇ ਲਈ ਹਮੇਸ਼ਾ ਖੜ੍ਹਦੇ ਹੈ, ਕਈ ਸਮਾਜਿਕ ਸੰਸਥਾਵਾਂ ਵੀ ਖੜ੍ਹਦੀਆਂ ਹੈ। ਤਾਂ ਇਹ ਗੱਲ ਇਸ ਲਈ ਕਹਿਣੀ ਪੈ ਰਹੀ ਹੈ ਕਿਉਂਕਿ ਕਿਸਾਨਾਂ ਦੀ ਜ਼ਮੀਨ ਬਹੁਤ ਸਾਰੀ ਦਰਿਆਵਾਂ ਦੇ ਵਿੱਚ ਡਿੱਗ ਚੁੱਕੀ ਹੈ, ਘਰ ਹੜ੍ਹ ਚੁੱਕਿਆ ਹੈ ਔਰ ਝੋਨਾ ਪਾਣੀ ਵਿੱਚ ਡੁੱਬ ਚੁੱਕਿਆ ਹੈ। ਤੇ ਇਸ ਵਕਤ ਦੀ ਵੱਡੀ ਅਪਡੇਟ ਤੁਹਾਨੂੰ ਲੈ ਕੇ ਹਾਜ਼ਰ ਹਾਂ। ਰਜਿੰਦਰ ਰਾਏ, ਜਸ ਰਾਏ, ਹਾਂਜੀ ਧੰਨਵਾਦ ਵੀਰ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਕਿਉਂਕਿ ਇਹ ਜਾਣਕਾਰੀ ਲਾਜ਼ਮੀ ਪਹੁੰਚਾਉਣੀ, ਅੱਗੇ ਪਹੁੰਚਾਉਣੀ ਬਹੁਤ ਜ਼ਰੂਰੀ ਹੈ। ਬਾਰਿਸ਼ ਦਾ ਮੌਸਮ ਹੈ, ਪਾਣੀ ਦਾ ਲਗਾਤਾਰ ਤੁਹਾਨੂੰ ਹਿਲਦੀਆਂ ਜੁਲਦੀਆਂ ਕੁਝ ਤਸਵੀਰਾਂ ਜ਼ਰੂਰ ਮਿਲਣਗੀਆਂ, ਕਿਉਂਕਿ ਬਾਰਿਸ਼ ਹੈ ਤਾਂ ਫਿਰ ਕੈਮਰਾ ਟਿਕਾ ਕੇ ਚਲਾਇਆ ਨਹੀਂ ਜਾ ਸਕਦਾ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਤਕਰੀਬਨ 100 ਤੋਂ ਉੱਪਰ ਲੋਕ ਜੁੜਨੇ ਚਾਹੀਦੇ ਹੈ ਔਰ 100 ਬੰਦਾ ਸ਼ੇਅਰ ਕਰੇ ਤਾਂ ਇਹ ਜਾਣਕਾਰੀ ਅੱਗੇ ਪਹੁੰਚ ਸਕਦੀ ਹੈ। ਗਰੁੱਪਾਂ ਦੇ ਵਿੱਚ ਪਾ ਦਿਓ, ਫੇਸਬੁੱਕ ਤੇ ਪਾ ਦਿਓ, ਕਿੱਥੇ ਤੁਹਾਡੇ ਸੋਰਸ ਹੈ ਉੱਥੇ ਇਹ ਵੀਡੀਓ ਜ਼ਰੂਰ ਪਾ ਦਿਓ, ਕਿਉਂਕਿ ਲਾਜ਼ਮੀ ਹੈ, ਜ਼ਰੂਰੀ ਹੈ। ਮੇਰਾ ਇਕੱਲੇ ਦਾ ਇਹ ਕੰਮ ਨਹੀਂ ਹੈ, ਸਾਰਿਆਂ ਦਾ ਰਲ ਮਿਲ ਕੇ ਕੰਮ ਹੈ, ਕਿਉਂਕਿ ਜਾਣਕਾਰੀ ਅੱਗੇ ਪਹੁੰਚਾਉਣੀ ਬਹੁਤ ਲਾਜ਼ਮੀ ਹੈ। ਜਿੰਨੇ ਤੁਸੀਂ ਜੁੜੇ ਹੋ ਨਾਲ, ਅੱਗੇ ਗਰੁੱਪਾਂ ਦੇ ਵਿੱਚ ਪਾਉਣੀ ਇੱਕ ਵਾਰ ਸ਼ੁਰੂ ਜ਼ਰੂਰ ਕਰ ਦਿਓ, ਕਿਉਂਕਿ ਇਹ ਜਾਣਕਾਰੀ ਅੱਗੇ ਪਹੁੰਚਾਉਣੀ ਬਹੁਤ ਲਾਜ਼ਮੀ ਹੈ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਵੱਡੀ ਬ੍ਰੇਕਿੰਗ ਨਿਊਜ਼ ਇਸ ਟਾਈਮ ਤੁਹਾਡੇ ਸਾਹਮਣੇ ਹੈ। ਪਾਣੀ ਦਾ ਫਲੋ ਬਹੁਤ ਜ਼ਿਆਦਾ ਤੇਜ਼ ਹੈ, ਤਸਵੀਰ ਦੇਖ ਸਕਦੇ ਹੋ, ਪਾਣੀ ਦਾ ਫਲੋ ਬਹੁਤ ਜ਼ਿਆਦਾ ਤੇਜ਼ ਹੈ। ਪਾਣੀ ਕੋਲ ਸ਼ਾਮ ਤੋਂ ਕਿੰਨਾ? ਹਾਂਜੀ ਵੀਰ ਜੀ, ਇਹ ਗੱਲ ਦੱਸੋ, ਪੁੱਛਣੀ ਤੁਹਾਡੀ ਲਾਜ਼ਮੀ ਸੀ, ਜ਼ਰੂਰੀ ਸੀ, ਜਵਾਬ ਮੈਂ ਦੇਣਾ। ਕੱਲ 8 ਵਜੇ ਪਾਣੀ ਦਾ ਜਲ ਪੱਧਰ ਫਲੋ ਘਟ ਗਿਆ ਸੀ, ਪਰ 11 ਵਜੇ ਪਾਣੀ ਹੋਰ ਜ਼ਿਆਦਾ ਵੱਧ ਚੁੱਕਿਆ ਹੈ, ਕਿਉਂਕਿ ਪ੍ਰਸ਼ਾਸਨ ਨੇ ਜਦੋਂ ਅਲਰਟ ਜਾਰੀ ਕੀਤਾ ਕਿ ਹਰੀਕੇ ਹੈਡ ਤੋਂ 1,85,000 ਕਿਊਸਕ ਪਾਣੀ ਛੱਡਿਆ ਜਾ ਰਿਹਾ ਹੈ, ਤਾਂ ਫਿਰ ਇਸ ਦਰਿਆ ਦੇ ਵਿੱਚ ਪਾਣੀ ਵਧਿਆ ਤੇ ਪਾਣੀ ਹੋਰ ਵੱਧ ਸਕਦਾ ਹੈ। ਪ੍ਰਸ਼ਾਸਨ ਨੇ ਹਾਈ ਅਲਰਟ ਜਾਰੀ ਕਰ ਦਿੱਤਾ ਹੈ। ਹਰੀਕੇ ਹੈਡ ਤੋਂ ਅੱਗੇ ਫਾਜ਼ਿਲਕਾ, ਫਿਰੋਜ਼ਪੁਰ ਦੇ ਵਿੱਚ ਹਾਈ ਅਲਰਟ ਜਾਰੀ ਕਰ ਦਿੱਤਾ ਹੈ। ਸਕੂਲਾਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ। ਤਾਂ ਵੀਡੀਓ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਦਰਿਆ ਸਤਲੁਜ ਦੇ ਨਾਲ ਜੁੜੀ ਅਸੀਂ ਹਰ ਇੱਕ ਖਬਰ ਤੁਹਾਡੇ ਤੱਕ ਪਹੁੰਚਾਉਂਦੇ ਹਾਂ, ਹਰ ਇੱਕ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਜਿੰਨੇ ਵੀ ਸੋਰਸ ਸਾਡੇ ਕੋਲ ਹੈ ਤਾਂ ਉਹ ਅਸੀਂ ਲੈ ਕੇ ਹਾਜ਼ਰ ਹੁੰਦੇ ਹਾਂ। ਇਹ ਤਸਵੀਰ ਹੈ ਦਰਿਆ ਸਤਲੁਜ ਦੀ, ਕਾਫੀ ਜ਼ਿਆਦਾ ਕਹਿਰ ਮਚਾਇਆ ਹੋਇਆ ਹੈ, ਸਪੀਡ ਬਹੁਤ ਜ਼ਿਆਦਾ ਤੇਜ਼ ਹੈ। ਤਾਂ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਸ਼ੇਅਰ ਜ਼ਰੂਰ ਕਰੀ ਜਾਇਓ। ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਇਸ ਟਾਈਮ ਦੀ ਵੱਡੀ ਬ੍ਰੇਕਿੰਗ ਨਿਊਜ਼ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਤਾਂ ਮੈਂ ਦੂਜੀ ਅਪਡੇਟ ਲੈ ਕੇ ਹਾਜ਼ਰ ਹੋਵਾਂਗਾ ਤਕਰੀਬਨ 10 ਵਜੇ। ਉਦੋਂ ਤੱਕ ਲਈ ਮੈਨੂੰ ਇਜਾਜ਼ਤ ਦਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।